ਤੇਜਮੋਹਨ ਤੇਜਮੋਹਨ ਇਹ ਤੇਜਮੋਹਨ ਨਗਰ ਹੈ ਮੰਗੋਸ ਸੰਤਨ ਨਗਰ ਸੰਤਨ ਨਗਰ ਖਾਈ ਸੰਤਨ ਨਗਰ ਤੇ ਆ ਹੈਗੇ ਆ ਸੋ ਦੋ ਜੀ ਤੁਸੀਂ ਫੜੋ ਆ ਰਾਸ਼ਨ ਦੇ ਸਾਰੇ ਥੂੜ ਆਮ ਆਦੀ ਪਾਰਟੀ ਆਲੇ ਆ ਰਾਸ਼ਨ ਦੀ ਫੈਲੀ ਹੈ ਇਹ ਇੱਥੇ ਵੰਡ ਰਹੇ ਆ ਇਹ ਸਾਡੇ ਵੀਰ ਜੀ ਹੈ ਹੁਣੇ ਕਹਿੰਦੇ ਜੀ ਮਾਨੂੰ ਤਾਂ ਨਾਲ ਐਵੇਂ ਲਿਆਏ ਮੈਂ ਨਹੀਂ ਸੀ ਵਿੱਚ ਇਹਦਾ ਥੋੜਾ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਆ ਉਹ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ ਜਿਹੜਾ ਇੱਥੇ ਬੰਨ੍ਹਦਾ 10 ਰੁਪਏ ਵਿੱਚ ਕੰਮ ਕਰੇ ਪਈਓ ਮੇਰੇ ਪਾਸੇ ਭੇਜਿਆ ਕਿ ਤੇ ਇਹ ਲੈ ਉਹਦੇ ਮੇਰੇ ਅੱਗੇ ਭਾਈ ਨਵਾਂ ਲੋੜ 10 ਰੁਪਏ ਨਹੀਂ ਭਾਈ ਚਲੋ ਚਲੋ ਮੇਰੇ ਕੋਲ ਆ ਲੋ ਜਿੰਨੇ ਲਈ ਆਏ ਆ ਨਾ ਤੇਲਪੁਆ ਚਲੇ ਆ ਗੱਡੀ ਦੇ ਵਿੱਚ ਇਹ ਥੋੜੋ ਕਿਤੇ ਦੇ ਲਿਆ ਉਹਨਾਂ ਨਾਲ ਸਾਡੇ ਨਾਲ ਉਹਨੂੰ ਵੀ ਲਿਆ ਆ। ਕੀ ਕਹਿੰਦੇ ਥੋੜੋ ਉਹ ਕਹਿੰਦੇ ਮਾਰੇ ਜਾਣਾ ਅਗਲੀ ਤੇ ਗਲੀ ਚਾ ਬੱਟਾ ਲਾਗੇ ਉਹ ਮੈਨੂੰ ਮੈਨੂੰ ਪੱਲਾ ਲੱਗਾ ਮੇਰਾ ਨਾਮ ਨਹੀਂ ਪੈ ਗਿਆ ਕਿਉਂਕਿ ਜਿਆਦਾ ਨਹੀਂ ਜਿਹਦੇ ਕੋਲ ਕਹਿੰਦਾ ਕਿ ਆਤੀ ਬੰਨ ਲੇ ਉਹ ਕਹਿੰਦਾ ਗਲੀ ਚ ਮਾਰਦੇ ਮੈਂ ਆ ਕਿ ਮੈਂ ਨਹੀਂ ਨਿਆ ਕੰਮ ਜੀ ਨਹੀਂ ਆ। ਬਾਕੀ ਤਾਂ ਆ ਜਿਹੜੀ ਹੈ ਚਾਟੂ ਕਿੱਲਰ ਰਿਹਾ ਇਹ ਇਹਨਾਂ ਦੇ ਸੂਟ ਹੈ ਚਾਟੂ ਵਾਲਿਆਂ ਦੇ ਉਹ ਕਾਮ ਆ। ਆ ਲੋ ਯਾਰ ਤੁਸੀਂ ਇਹ ਜੇ ਕੰਮ ਕਰਦੇ ਹੋ ਰਾਸ਼ਨ ਹੈ ਇਹ ਦੇਖੋ ਆ ਤੇਲ ਰਾਸ਼ਨ ਸਾਰਾ ਜੀ ਬਹੁਤ ਇਹ ਰਾਸ਼ਨ ਦੇ ਵਿੱਚ ਲੋਚ ਕੋਈ ਗੱਲੀ ਘਰ ਆਲੇ ਨੂੰ ਦੇ ਦਿਓ ਜੀ ਇਹ ਮੇਰਾ ਪੈਸਾ ਆ ਅੱਜ ਚੱਕੋ ਚੱਕੋ ਸੂਟ ਜਿਹਨੂੰ ਚਾਹੀਦੇ ਆ ਸੂਟ ਵੀ ਲੈ ਲਓ ਜੇ ਬੱਚੇ ਜਿਹਨੂੰ ਚਾਹੀਦੇ ਆ ਰਾਸ਼ਨ ਸਾਡੇ ਮੁੱਖ ਮੰਤਰੀ ਜੀ ਨੇ ਮੈਂ ਕਹਾਵਾ ਕੇ ਆ ਜਿਹੜੇ ਉਸਤੇ ਜੀ ਆ ਬੀਬੀਆਂ ਨੂੰ ਐਸੀ ਹੁਣ ਰੋਕਣੇ ਨਹੀਂ ਐ ਜੇ ਚਲੇ ਜਾਣਗੇ ਲੇਕਿਨ ਸੁਤਾਨੇ ਨਾਲ ਰੋਕਿਆ ਨਹੀਂ ਪਰਣੀ ਆ ਨਾਇ ਨਾਲ ਪਰਣੀ ਆ ਲੋਕਾਂ ਨੇ ਆਪਣੀ ਜਲੀਲ ਨਾਲ ਵੋਟ ਪਾਉਣੀ ਐ ਤੁਸੀਂ ਬਹੁਤ ਕਰਾਜੀ ਏਸੀ ਤੇ ਜਿਹੜੇ ਹੋ ਤੁਸੀਂ ਇਹਨੂੰ ਬਾਰਡਰ ਕੁਡਰ ਭੇਜ ਰਹੇ ਹੋ ਇਹ ਚੀਜ਼ਾਂ ਦੇ ਨਾਲ ਤੁਹਾਨੂੰ ਵੋਟਾਂ ਨਹੀਂ ਪੈਣੀਆਂ ਬਿਨਾ ਮਾਦੀ ਜੋਰ ਨਾਲੋ ਲੋਕਾਂ ਨੇ ਪਿਆਰ ਦੇ ਨਾਲ ਵੋਟ ਪਾਉਣੀ ਆ ਲੋਕਾਂ ਨੇ ਤੁਹਾਡੇ ਕੰਮ ਦੇਖਣੇ ਜਿਹੜੇ ਕ ਤੁਸੀਂ ਨਹੀਂ ਕਰੇ ਤੁਸੀਂ ਇੱਥੇ ਨਾ ਸੀਂਦੇ ਨਾ ਬਾਟੂ ਬੁਣਾਈ ਨਾ ਤੁਸੀਂ ਇੱਥੇ ਗੜੀ ਹਟਾੜੀਆਂ ਇਹ ਕੰਮ ਨਾ ਕਰੋ ਤੁਸੀਂ ਜਾਓ ਨਹੀਂ ਮੇਰੇ ਨਹੀਂ ਕਿਹਨੇ ਤੁਹਾਨੂੰ ਨਾਂ ਲਾਇਆ ਸੀ ਹਰ ਮੈਂ ਉਹਦਾ ਇਲਾਜ ਕਰਾਣਾ ਹੈ ਇੱਕ ਜੀ ਵੀ ਮੈਂ ਨੂੰ ਤਾਂ ਨਾਲ ਲੈ ਕੇ ਮੰਦਰੋਂ ਤੇ ਮਹਾਰਾਜ ਦੇ ਬਰੋਬਰ ਦੇ ਮੁੰਡੇ ਨਾਲ ਭੇਜਿਆ ਨੂੰ बराबर समान आम आदमी पार्टी ਲਈ ਜਦੋਂ ਆਪਰੇ ਵੀ ਬੈਠ ਕੇ ਆਮ ਆਦਮੀ ਯਾਰਾ ਕੋਸਟ ਆਲਾ ਮੋਮਨ ਜਿਹੜਾ ਮੋਹਰ ਆ ਰਿਹਾ ਹੈ ਨਾ ਆਪਰੇ ਕੋਲ ਬੀਜੇ ਨੂੰ ਨੇ ਭੇਜਿਆ ਹਾਂਜੀ ਕਰੋ ਇਹਨਾਂ ਦਾ ਨਰਾਜ਼ੇ ਕਰਨ ਕਰੀਏ ਨਹੀਂ ਤਾਂ ਇੱਥੇ ਬੈਠਾ ਜਿਹੜਾ ਕੜੀ ਤੇਰੀ ਆਪਾ ਨੇ ਲੋ ਜੀਓ ਉਹ ਉਹ ਇਹ ਆਮ ਆਦੀ ਪਾਰਟੀ ਦਾ ਹਾਲ ਹੈ ਇਹ ਟਮਾਟਰ ਨਹੀਂ ਨਹੀਂ ਕਹਿੰਦਾ ਕੜਾ ਬੰਦ ਗਿਆ ਇਹ ਕਹਿੰਦਾ ਜੀ ਮੈਂ ਤਾਂ ਚੱਤੋਂ ਪੜੀ ਜਰਾ ਗੱਡੀ ਲੱਗੇ ਹੈ ਥੈਂਕ ਯੂ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਇੱਕ ਇੱਕ ਮਾਰ ਲੇ ਕੇ ਜਾਤੋਂ ਮਾਰ ਕਰਦਾ ਜਾ